Preview.
Chardikla Punjab News ਤੇ ਇਸ ਵੇਲੇ ਦੀ ਖਬਰ ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਸੀਆਈਏ ਸਟਾਫ ਦੋ ਦੀ ਪੁਲੀਸ ਨੂੰ ਨਸ਼ੇ ਦੇ ਖਿਲਾਫ ਮਿਲੀ ਵੱਡੀ ਕਾਮਯਾਬੀ। ਇੱਕ ਕਿਲੋ ਦਸ ਗ੍ਰਾਮ ਹੈਰੋਇਨ ਨਾਲ ਦੋ ਨਸ਼ਾ ਤਸਕਰਾਂ ਨੂੰ ਕੀਤਾ ਕਾਬੂ। ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਵੱਲੋਂ ਕੀਤੀ ਗਈ ਵੱਡੀ ਕਾਰਵਾਈ। ਜਾਂਚ ਦੌਰਾਨ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ। ਪੁਲਿਸ ਕਰ ਰਹੀ ਜਾਂਚ, ਕਿੱਥੋਂ ਲੈ ਕੇ ਆਏ ਹੈਰੋਇਨ ਅਤੇ ਕਿੱਥੇ ਸਪਲਾਈ ਕਰਨ ਜਾ ਰਹੇ ਸੀ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਪਾਕਿਸਤਾਨ ਨਾਲ ਜੁੜੇ ਹੋ ਸਕਦੇ ਹਨ ਇਸ ਦੇ ਤਾਰ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਹਨਾਂ ਦੋਵਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ। ਰਿਮਾਂਡ ਦੌਰਾਨ ਨਸ਼ੇ ਕਰਨ ਦਾ ਵੀ ਪਤਾ ਲੱਗਾ ਜਾਵੇਗਾ ਕਿ ਕਿੱਥੋਂ ਲੈ ਕੇ ਜਾਂਦੇ ਸਨ ਤੇ ਕਿੱਥੇ ਸਪਲਾਈ ਕਰਦੇ ਸਨ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਹਨਾਂ ਦੇ ਦੋ ਹੋਰ ਸਾਥੀ ਹਨ ਦੋ, ਜਿਨ੍ਹਾਂ ਨੂੰ ਫੜਨ ਦੇ ਲਈ ਅਸੀਂ ਛਾਪੇਮਾਰੀ ਕਰ ਰਹੇ ਹਾਂ। ਅੰਮ੍ਰਿਤਸਰ ਤੋਂ ਸੁਖਦੇਵ ਮੋਨੂ ਦੀ ਰਿਪੋਰਟ।
ਏਰੀਆ ਦੇ ਅ, ਛੇਹਰਟਾ ਥਾਣੇ ਦੇ ਏਰੀਆ ਜੀ, ਉੱਥੇ ਅ, ਨਾਕਾ ਲੱਗਾ ਸੀ ਸੀਆਈਏ ਟੂ ਦਾ ਤੇ ਮੋਟਰਸਾਈਕਲ ਤੇ ਦੋ ਮੁੰਡੇ ਵਿਕਾਸ ਤੇ ਹਨੀ। ਵਿਕਾਸ ਦੀ ਉਮਰ ਹੈਗੀ ਕਰੀਬ ਸਤਾਈ ਸਾਲ ਜੀ ਤੇ ਹਨੀ ਦੀ ਬਾਈ ਸਾਲ। ਇਹਨਾਂ ਨੂੰ ਰੋਕਿਆ ਗਿਆ ਤੇ ਇਹਨਾਂ ਦੀ ਜਦੋਂ ਚੈਕਿੰਗ ਕੀਤੀ ਗਈ ਤੇ ਵਿਕਾਸ ਕੋਲੋਂ ਪੰਜ ਸੌ ਦਸ ਗ੍ਰਾਮ ਹੀਰੋਇਨ ਬਰਾਮਦ ਹੋਈ ਤੇ ਹਨੀ ਕੋਲੋਂ ਪੰਜ ਸੌ ਗ੍ਰਾਮ। ਤੇ ਉਸ ਤੋਂ ਬਾਅਦ ਅ, ਇਹਨਾਂ ਤੇ ਪਰਚਾ ਦਰਜ ਕੀਤਾ ਗਿਆ ਜੀ, ਐਫ ਆਈ ਆਰ ਨੰਬਰ ਤੇਤੀ, ਜਿਹੜੀ ਕਿ ਦੇਰ ਰਾਤ ਕੱਟੀ ਗਈ, ਮਤਲਬ ਕਿ ਅੱਜ ਦੀ ਤਰੀਕ ਹੈ ਚੌਦਾਂ ਦੋ ਚੌਵੀ, ਤੇ ਅੰਡਰ ਸੈਕਸ਼ਨ ਇੱਕੀ ਸੀ ਉਨੱਤੀ ਇਕਾਹਠ ਪਚਾਸੀ ਐਨਡੀਪੀਐਸ ਐਕਟ। ਤੇ ਇਹਨਾਂ ਨੂੰ ਫਿਰ ਅਸੀਂ ਅੱਜ ਕੋਰਟ 'ਚ ਪੇ- ਅ, ਪੇਸ਼ ਕੀਤਾ ਤੇ ਇਹਨਾਂ ਦਾ ਦੋ ਦਿਨ ਦਾ ਰਿਮਾਂਡ ਮਿਲਿਆ ਜੀ। ਤੇ ਇਹਨਾਂ ਦੀ ਅਸੀਂ ਬੈਕਵਰਡ ਲਿੰਕੇਜਸ ਵੀ ਅ, ਅਸੀਂ ਫੋਲੋ ਕਰ ਰਹੇ ਹਾਂ, ਸੀਆਈਏ ਟੂ ਸਾਹਿਬ ਤੇ ਇੰਸਪੈਕਟਰ ਸਾਹਿਬ। ਤੇ ਸਾਨੂੰ ਅਸੀਂ ਦੋ ਬੰਦੇ ਹੋਰ ਨੋਮੀਨੇਟ ਕੀਤੇ ਹੈ ਐਫ ਆਈ ਆਰ ਦੇ ਵਿੱਚ ਤੇ ਅਸੀਂ ਉਹਨਾਂ ਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ, ਪੁੱਛਗਿੱਛ ਕਰਕੇ, ਜੋ ਵੀ ਹੋਰ ਉਹਨਾਂ ਤੋਂ ਵੀ ਪਿੱਛੇ ਜੋ ਵੀ ਬੈਕਵਰਡ ਲਿੰਕੇਜਸ ਮਿਲਣਗੀਆਂ, ਉਹ ਵੀ ਅਸੀਂ ਦੇਖਾਂਗੇ ਤੇ ਨਾਲੇ ਅਸੀਂ ਦੇਖਾਂਗੇ ਕਿ ਉਹਨਾਂ ਦਾ ਮੇਨ ਰੋਲ ਕੀ ਹੈਗਾ ਜੀ ਆਪਣਾ, how come they are getting drug supply.
Sir, background ਕੀ ਸੀ ਇਹਨਾਂ ਦਾ?
ਬੈਕਗ੍ਰਾਉਂਡ ਤਾਂ ਕੁਝ ਵੀ ਨਹੀਂ ਹੈ, for day to day living. ਇਹ ਬੇਸਿਕਲੀ ਆ ਚੋਰੀਆਂ ਚੋਰੀਆਂ ਜਾਂ ਪੈਟੀ ਕ੍ਰਾਈਮਸ ਕਰਦੇ ਆ।
ਉਮਰ ਕਿੰਨੀ ਸੀ?
ਨਸ਼ੇ ਕਰਨ ਦਾ ਵੀ ਆਦੀ ਹੈ। ਆ ਹੈਗਾ ਆਪਣਾ ਜਿਹੜਾ ਹਨੀ ਹੈ, ਉਹ ਹੈਗਾ ਹੈ, ਵਿਕਾਸ ਦਾ ਹਲੇ ਅਸੀਂ ਚੈੱਕ ਕਰ ਰਹੇ ਹਾਂ।
ਉਮਰ ਕਿੰਨੀ ਸਰ?
ਉਮਰ ਇਹਦੀ ਵਿਕਾਸ ਦੀ ਸਤਾਈ ਸਾਲ ਹੈ, ਹਨੀ ਦੀ ਬਾਈ ਸਾਲ ਹੈ ਜੀ।